ਜਦੋਂ ਗੱਲ Australia study visa ਦੀ ਆਂਦੀ ਹੈ ਨਾ, ਤਾਂ ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਆਉਂਦੇ ਹੈ ਕਿ ਅਸੀਂ ਕਾਲਜ ਅਪਲਾਈ ਕਰ ਲਈਏ ਜਾਂ ਫਿਰ university ਅਪਲਾਈ ਕਰ ਲਈਏ, ਆਖਿਰ ਫਰਕ ਕੀ ਹੈ? ਕਾਲਜ ਵੀ ਤਾਂ ਉੱਥੇ ਕਈ ਤਰ੍ਹਾਂ ਦੇ ਉੱਥੇ ਵੀ ਕੋਰਸਿਸ ਅਵੇਲੇਬਲ ਨੇ, ਉਹ ਵੀ ਤਾਂ ਇਸੇ ਲਈ ਬਣੇ ਨੇ ਕਿ ਉੱਥੇ ਪੜ੍ਹਾਈ ਕੀਤੀ ਜਾ ਸਕੇ। University ਵਿੱਚ ਕਰਾਂਗੇ ਅਪਲਾਈ ਤਾਂ ਕੀ ਸਾਨੂੰ ਉੱਥੇ ਮਹਿੰਗਾ ਤਾਂ ਨਹੀਂ ਪਏਗਾ ਸਟੱਡੀ ਸਾਡੀ ਸਾਰੀ, ਜਾਂ ਫਿਰ ਜਿਹੜੇ ਕੋਰਸਿਸ ਅਸੀਂ ਚਾਹੁੰਦੇ ਆ ਉਹ ਉਸ ਨੂੰ ਲੈ ਕੇ ਅਸੀਂ ਕਿਵੇਂ ਕਾਲਜ university ਦੀ ਚੋਣ ਕਰੀਏ? ਇਸੇ ਦੇ ਉੱਪਰ ਅਸੀਂ ਇਹ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ, ਕਿਉਂਕਿ ਢੇਰ ਸਾਰੇ ਸਵਾਲ ਸੀ ਤੇ ਤੁਹਾਨੂੰ ਇਹ ਕਲੀਅਰਲੀ ਦੱਸਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ Australia study visa ਲਈ ਅਪਲਾਈ ਕਰਨਾ ਹੈ ਤਾਂ ਪ੍ਰਾਈਵੇਟ ਕਾਲਜ ਵਿੱਚ ਅਪਲਾਈ ਕਰਨ ਦੀ ਗਲਤੀ ਨਾ ਕਰੋ। ਕਿਉਂ ਇਹ ਗਲਤੀ ਨਾ ਕਰੋ, ਇਹ ਵੀ ਤੁਹਾਨੂੰ ਸਮਝਾਵਾਂਗੇ, ਔਰ ਕਿਉਂ ਤੁਹਾਨੂੰ university ਵਿੱਚ ਹੀ ਅਪਲਾਈ ਕਰਨਾ ਚਾਹੀਦਾ ਹੈ ਔਰ ਕਿਸ ਇਸ ਦੇ ਅੱਗੋਂ ਲੌਂਗ ਟਰਮ ਤੁਹਾਨੂੰ ਕੀ ਫਾਇਦੇ ਮਿਲ ਸਕਦੇ ਨੇ, ਇਸ ਦੇ ਉੱਪਰ ਵੀ ਪੂਰਾ ਡਿਟੇਲ ਵਿੱਚ ਤੁਹਾਨੂੰ ਸਮਝਾਵਾਂਗੇ ਤਾਂ ਕਿ ਸਟੂਡੈਂਟ ਕੰਪਲੀਟਲੀ ਇਹ ਫਰਕ ਨੂੰ ਸਮਝ ਸਕਣ ਤੇ ਸਹੀ ਡਿਸੀਜਨ ਦੇ ਨਾਲ ਅੱਗੇ ਵਧਣ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਆਪਾਂ ਅਕਸਰ ਕਈ ਪੁਆਇੰਟਸ ਉੱਪਰ ਸਟੂਡੈਂਟਸ ਨੂੰ ਅਵੇਅਰ ਕਰਦੇ ਹਾਂ, ਤੁਸੀਂ ਬਹੁਤ ਵਧੀਆ ਢੰਗ ਨਾਲ ਉਹਨਾਂ ਨੂੰ ਸਮਝਾਉਂਦੇ ਵੀ ਹੋ। ਅੱਜ ਵਾਲਾ ਪੁਆਇੰਟ ਜਿਹੜਾ ਮੈਂ ਗੱਲ ਕਰਾਂ, ਕਾਲਜ ਜਾਂ university, ਪ੍ਰਾਈਵੇਟ colleges ਨੂੰ ਕਿਉਂ ਨਾ ਕਹਿਣੀ ਚਾਹੀਦੀ ਹੈ, ਕਿਉਂ ਉੱਥੇ ਜੋ ਹੈ ਅਸੀਂ ਦੇਖਦੇ ਹਾਂ ਕਿ ਚੰਗੇ ਰਿਜ਼ਲਟਸ ਨਹੀਂ ਦੇਖੇ ਜਾਂਦੇ। ਜ਼ਰੂਰ ਸਟੂਡੈਂਟਸ ਨੂੰ ਫੈਕਟਸ ਦੇ ਨਾਲ ਸਮਝਾਓ ਤਾਂ ਕਿ ਉਹ ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਸਹੀ ਸਿਲੈਕਸ਼ਨ ਦੇ ਨਾਲ, ਯਾਨੀ ਕਿ ਆਪਾਂ ਗੱਲ ਕਰੀਏ ਸਰਕਾਰੀ universities ਵਿੱਚ ਹੀ ਅਪਲਾਈ ਕਰਨ ਤੇ ਆਪਣੇ ਫਿਊਚਰ ਨੂੰ ਬ੍ਰਾਈਟ ਬਣਾ ਸਕਣ।
ਅ, ਜੀ ਮੈਮ, ਦੇਖੋ, ਇਹ ਬਹੁਤ ਇੰਪੋਰਟੈਂਟ ਹੈ। ਹਜੇ ਵੀ ਸਾਡੇ ਕੋਲ ਸਟੂਡੈਂਟ ਆ ਜਾਂਦੇ ਆ ਜਿਨ੍ਹਾਂ ਦੀ ਬਹੁਤ ਅੱਛੀ ਪ੍ਰੋਫਾਈਲ ਹੁੰਦੀ ਹੈ, ਲੇਕਿਨ Australia ਦੀ ਉਹਨਾਂ ਕੋਲ ਉਹ refusal ਲੱਗ ਜਾਂਦੀ ਹੈ ਕਿਉਂਕਿ ਉਹਨਾਂ ਦਾ ਕੰਸਲਟੈਂਟ ਉਹਨਾਂ ਨੂੰ ਪ੍ਰਾਈਵੇਟ ਕਾਲਜ 'ਚ ਅਪਲਾਈ ਕਰ ਦਿੰਦਾ। ਦੇਖੋ, high commission ਹਮੇਸ਼ਾ, high commission ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਸਭ ਤੋਂ ਪਹਿਲਾਂ ਕਿ ਬੱਚਾ ਜਿਹੜਾ ਵੀ ਸਾਡੇ ਕੰਟਰੀ 'ਚ ਆ ਰਿਹਾ, ਉਹ ਸਿੰਸੀਅਰ ਸਟੂਡੈਂਟ ਹੋਵੇ, ਉਹਦੀ ਇੰਟੈਂਸ਼ਨ ਪੜ੍ਹਨ ਦੀ ਹੋਵੇ, ਨਾ ਕਿ ਸਾਡੇ ਕੰਟਰੀ 'ਚ ਵੜਨ ਦੀ ਹੋਵੇ। ਸੋ ਜਦੋਂ ਵੀ ਕੋਈ ਬੱਚਾ ਅਪਲਾਈ ਕਰਦਾ, ਜਦੋਂ ਅਗਰ ਬਹੁਤ ਅੱਛੀ ਪ੍ਰੋਫਾਈਲ ਦਾ ਬੱਚਾ ਕਿਸੇ ਪ੍ਰਾਈਵੇਟ ਕਾਲਜ ਦੇ ਵਿੱਚ ਅਪਲਾਈ ਕਰਦਾ, ਤਾਂ ਪਹਿਲੀ ਚੀਜ਼ ਜਿਹੜੀ high commission ਦੇ ਮਾਈਂਡ 'ਚ ਆਉਂਦੀ ਹੈ ਕਿ ਇਹਨੇ university ਕਿਉਂ ਨਹੀਂ ਸਿਲੈਕਟ ਕੀਤੀ? ਅਗਰ ਇਹ ਇੰਨਾ ਸਿੰਸੀਅਰ ਹੈ ਬੱਚਾ, ਇਹਦੇ ਅੱਸੀ ਨੱਬੇ ਪਰਸੈਂਟ ਨੰਬਰ ਨੇ ਪਲੱਸ ਟੂ ਦੇ ਵਿੱਚ ਜਾਂ ਬੈਚਲਰਸ 'ਚ ਦਾ ਇਹ ਟੌਪਰ ਹੈ, ਬਹੁਤ ਅੱਛੇ ਨੰਬਰ ਹੈ, ਆਈਲੈਟਸ ਸਕੋਰ ਅੱਛਾ, ਤਾਂ ਫਿਰ ਇਹਨੇ ਡਿਪਲੋਮਾ ਕਿਸੇ ਕਾਲਜ ਦੇ ਵਿੱਚ ਸਿਲੈਕਟ ਕਰ ਲਿਆ ਪ੍ਰਾਈਵੇਟ ਕਾਲਜ 'ਚ, ਜਾਂ ਫਿਰ ਉਹ ਅਗਰ ਬੈਚਲਰਸ ਵੀ ਜਾ ਰਿਹਾ ਨਾ, ਕਾਲਜ ਕਿਉਂ ਸਿਲੈਕਟ ਕੀਤਾ ਜਦ ਕਿ ਇਹਦੀ ਐਲੀਜੀਬਿਲਟੀ university ਦੀ ਬਣਦੀ ਸੀ? ਕਿ ਇਹਨੇ ਰਿਸਰਚ ਨਹੀਂ ਕੀਤੀ ਸਾਡੇ ਕੰਟਰੀ ਬਾਰੇ? ਬਹੁਤ ਹਾਈ ਰੈਂਕਡ universities ਨੇ ਜਿਨ੍ਹਾਂ ਦੀਆਂ ਜੌਬ ਓਪਰਚੁਨਿਟੀਜ਼, ਜਿਨ੍ਹਾਂ ਚੋਂ ਪੜ੍ਹ ਕੇ ਬਹੁਤ ਅੱਛੀਆਂ ਜੌਬ ਓਪਰਚੁਨਿਟੀਜ਼ ਨੇ, ਬੱਚੇ ਦਾ ਫਿਊਚਰ ਬਹੁਤ ਬ੍ਰਾਈਟ ਹੈ, ਮਲਟੀ ਨੈਸ਼ਨਲ ਨੈਸ਼ਨੈਲਿਟੀਜ਼ ਦੇ ਬੱਚੇ ਉੱਥੇ ਪੜ੍ਹਦੇ ਅਲੱਗ-ਅਲੱਗ ਕੰਟਰੀਜ਼ ਤੋਂ ਆ ਕੇ। ਜੋ ਬੱਚੇ ਨੂੰ ਐਕਸਪੋਜ਼ਰ university 'ਚ ਮਿਲਦਾ, ਉਹ ਪ੍ਰਾਈਵੇਟ ਕਾਲਜ 'ਚ ਨਹੀਂ ਮਿਲ ਸਕਦਾ, ਠੀਕ ਹੈ। ਔਰ ਪ੍ਰਾਈਵੇਟ ਦੇ ਵਿੱਚ ਮੋਸਟਲੀ ਡੋਮੈਸਟਿਕ ਸਟੂਡੈਂਟਸ ਹੀ ਹੁੰਦੇ ਆ, ਜਿਹੜੇ ਉੱਥੇ ਹੀ ਔਨਸ਼ੋਰ ਹੈਗੇ ਬੱਚੇ, ਉਹੀ ਜ਼ਿਆਦਾ ਐਡਮਿਸ਼ਨ ਲੈਂਦੇ ਆ। ਤਾਂ high commission ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਯਾਰ, ਇਹਦੀ ਸਿਰਫ ਇੰਟੈਂਸ਼ਨ ਇੱਥੇ ਪਹੁੰਚਣ ਦੀ ਆ, ਠੀਕ ਹੈ ਜੀ, ਤਾਂ ਹੀ ਇਹਨੇ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਲਈ ਹੈ। ਦੇਖੋ, ਪ੍ਰਾਈਵੇਟ ਕਾਲਜ ਔਰ universities, ਜਿਹੜੀਆਂ universities ਨੇ, ਆਸਟ੍ਰੇਲੀਅਨ, ਉਹਨਾਂ ਦਾ ਕੋਈ ਕੰਪੈਰੀਜ਼ਨ ਹੀ ਨਹੀਂ। ਪਹਿਲੀ ਗੱਲ ਇਹ ਹੈ, ਵੀਜ਼ ਨਾ visa ਦੇ ਵਿੱਚ ਹੈ, ਨਾ ਸਟਰਕਚਰ ਦੇ ਵਿੱਚ ਹੈ, ਨਾ ਫੈਸਿਲਿਟੀਜ਼ ਦੇ ਵਿੱਚ ਹੈ। ਜਿੰਨੀਆਂ ਸਕਾਲਰਸ਼ਿਪਸ ਤੁਸੀਂ ਦੇਖੋਗੇ, ਉਹ ਤੁਹਾਨੂੰ universities 'ਚ ਮਿਲਣਗੀਆਂ, ਲੇਕਿਨ ਉਹ ਕੋਈ ਪਿਚ ਕਰੇਗਾ ਤਾਂ ਬੱਚੇ ਨੂੰ ਪਤਾ ਲੱਗੇਗਾ ਨਾ। ਹੁਣ ਜਿਹੜਾ ਛੋਟਾ ਕੰਸਲਟੈਂਟ ਹੈ ਜਾਂ ਕੋਈ ਨਾਰਮਲ ਕੋਈ ਕੰਸਲਟੈਂਟ ਹੈ, ਜਿਹਦੇ ਮਾਈਂਡ 'ਚ ਸਿਰਫ ਇਹੀ ਹੈ ਕਿ ਯਾਰ ਮੇਰਾ ਮੈਕਸਿਮਮ ਪ੍ਰੋਫਿਟ ਹੋ ਜੇ, ਉਹਨੂੰ ਬੱਚੇ ਦੇ ਫਿਊਚਰ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨੇ ਪ੍ਰਾਈਵੇਟ ਕਾਲਜ 'ਚ ਅਪਲਾਈ ਕਰ ਦੇਣਾ ਕਿ ਜੀ ਇਹਦੇ ਤਾਂ ਫੀਸ ਵੀ ਬਾਅਦ 'ਚ ਜਾਂਦੀ ਹੈ। ਬੱਚਾ ਇਸ ਲਾਲਚ 'ਚ ਆ ਜਾਂਦਾ ਕਿ ਯਾਰ ਫੀਸ ਬਾਅਦ 'ਚ ਜਾਂਦੀ ਹੈ। ਤੁਸੀਂ ਆਪ ਦੇਖੋ ਕਿ ਜਿਹੜਾ ਕਾਲਜ ਫੀਸ ਵੀ ਨਹੀਂ ਲੈ ਰਿਹਾ ਔਰ ਸਿਰਫ ਉਸ ਤਾਂ ਵੀ ਸੀਓਈ ਦੇ ਰਿਹਾ, ਜਿਹਨੂੰ ਕਨਫਰਮੇਸ਼ਨ ਆਫ ਐਨਰੋਲਮੈਂਟ ਦੇ ਕਹਿੰਦੇ ਆ, ਜਦ ਕਿ universities ਜਿਹੜੀਆਂ ਨੇ ਉਹ ਬਿਨਾਂ ਫੀਸ ਤੋਂ ਸੀਓਈ ਨਹੀਂ ਦਿੰਦੀਆਂ ਔਰ ਉਹ high commission ਦੇ ਪ੍ਰਿਜ਼ਮ ਸੌਫਟਵੇਅਰ ਦੇ ਉੱਪਰ ਹੀ ਉਹ ਸੀਓਈਜ਼ ਇਸ਼ੂ ਹੁੰਦੀਆਂ ਨੇ। ਤਾਂ high commission ਨੂੰ ਕਿਤੇ ਨਾ ਕਿਤੇ ਨਾ ਕਿਤੇ ਲੱਗਦਾ ਕਿ ਯਾਰ ਬੱਚਾ ਬੱਚੇ ਨੇ ਨਾ ਤਾਂ ਕੋਈ ਫੀਸ ਭਰੀ ਹੈ, ਪਤਾ ਨਹੀਂ ਇੱਥੇ ਆ ਕੇ ਇਹ visa ਲੈਣ ਤੋਂ ਬਾਅਦ ਇੱਥੇ ਐਨਰੋਲ ਹੋਏਗਾ ਵੀ ਕਿ ਨਹੀਂ ਹੋਏਗਾ, ਇਹ ਕਿਸੇ ਹੋਰ ਕਾਲਜ 'ਚ ਨਾ ਚਲਾ ਜਾਵੇ ਜਾਂ ਇਹ ਸਾਡੇ ਕੰਟਰੀ ਲਈ ਇੱਕ genuine resident ਕੱਲ੍ਹ ਨੂੰ ਬਣੇਗਾ ਜਾਂ ਨਹੀਂ ਬਣੇਗਾ। ਤਾਂ high commission ਕਦੀ ਵੀ visa ਖੁਸ਼ ਹੋ ਕੇ visa ਨਹੀਂ ਦਿੰਦਾ। ਪ੍ਰਾਈਵੇਟ colleges ਦੇ ਵਿੱਚ ਅਗਰ ਸੌ ਬੱਚਾ ਅਪਲਾਈ ਕਰਦਾ, ਦਸ ਵੀਜ਼ੇ ਆਉਂਦੇ ਆ। ਹਾਈ university ਸੌ ਬੱਚਾ ਕਰਦਾ ਤਾਂ ਅਸੀਂ ਇਹ ਸਾਡਾ ਇਹ ਮੰਨਣਾ ਕਿ ਆਲਮੋਸਟ ਨੱਬੇ ਪਰਸੈਂਟ ਬੱਚਿਆਂ ਨੂੰ visa ਮਿਲ ਜਾਂਦਾ universities ਦੇ ਵਿੱਚ। ਸੋ ਬੱਚੇ ਨੂੰ ਅਗਰ ਆਪਾਂ ਕਈ ਵਾਰੀ ਬੱਚਾ ਇੰਨਾ ਬ੍ਰਿਲੀਅੰਟ ਹੁੰਦਾ, ਉਹ ਸ਼ਾਇਦ ਅੱਸੀ ਪਰਸੈਂਟ ਸਕਾਲਰਸ਼ਿਪ ਵਾਲਾ ਲੈਣ ਦਾ ਕੈਪੇਬਲ ਹੋਵੇ ਜਾਂ ਨੱਬੇ ਪਰਸੈਂਟ ਜਾਂ ਸੌ ਪਰਸੈਂਟ ਜਾਂ ਪੰਜਾਹ ਤੀਹ, ਜਿੰਨੀ ਪਰਸੈਂਟੇਜ ਵੀ ਹੈ, ਲੇਕਿਨ ਅਗਰ ਅਸੀਂ ਉਹਨੂੰ ਗਾਈਡ ਹੀ ਨਹੀਂ ਕਰਾਂਗੇ ਸਹੀ, ਉਹਨੂੰ ਉਸ ਹੋ ਸਕਦਾ ਉਹ ਸਕਾਲਰਸ਼ਿਪ ਲੈ ਕੇ ਉਸ ਪ੍ਰਾਈਵੇਟ ਕਾਲਜ ਤੋਂ ਵੀ ਉਹਦੀ ਘੱਟ ਰਹਿ ਜੇ ਫੀਸ। ਬਟ ਮੇਨ ਹੈ ਕਿ ਉਹਨੂੰ ਕੋਈ ਗਾਈਡ ਕਰੇਗਾ ਤਾਂ ਹੀ ਉਸ ਬੱਚੇ ਨੂੰ ਪਤਾ ਲੱਗੇਗਾ। ਮੈਂ ਹਰ ਬੱਚੇ ਨੂੰ, ਮੈਨੂੰ ਆਲਮੋਸਟ ਤੇਰਾਂ ਚੌਦਾਂ ਸਾਲ ਹੋ ਗਏ, ਮੈਂ ਅੱਜ ਤੱਕ ਇੱਕ ਸਿੰਗਲ ਬੱਚਾ ਵੀ ਕਿਸੇ ਪ੍ਰਾਈਵੇਟ ਕਾਲਜ ਦੇ ਵਿੱਚ ਨਹੀਂ ਭੇਜਿਆ। ਜਿੰਨੇ ਬੱਚੇ ਭੇਜੇ ਆ, universities ਦੇ ਵਿੱਚ ਭੇਜੇ ਆ ਔਰ ਸਾਰੇ ਬੱਚੇ ਬਹੁਤ ਸਕਸੈਸਫੁਲੀ ਉੱਥੇ ਮਤਲਬ ਉਹਨਾਂ ਨੇ ਆਪਣੀਆਂ ਫਿਊਚਰ ਦੇ ਵਿੱਚ ਜੌਬਸ ਵੀ ਉਹਨਾਂ ਨੂੰ ਮਿਲੀਆਂ ਨੇ, ਬੱਚਿਆਂ ਨੇ ਪੀਆਰਸ ਵੀ ਲਈਆਂ ਨੇ। ਬਹੁਤ ਘੱਟ ਰੇਸ਼ੋ ਹੁੰਦੀ ਹੈ ਜਿਹੜਾ ਬੱਚਾ ਕੋਰਸ ਛੱਡ ਕੇ ਚਲਾ ਜਾਂਦਾ। ਉਹਦਾ ਵੀ ਉਹੀ ਰੀਜ਼ਨ ਹੁੰਦਾ ਕਿ ਜੇ ਤੁਸੀਂ ਕਈ ਵਾਰੀ ਬੱਚਾ ਉੱਥੇ ਜਾ ਕੇ ਕਿਸੇ ਦੀ ਸੁਣ ਲੈਂਦਾ ਜੀ ਕਿ ਮੈਂ ਤੂੰ ਤਾਂ ਬਹੁਤ ਕੋਸਟਲੀ university 'ਚ ਆ ਗਿਆ, ਤੂੰ ਪ੍ਰਾਈਵੇਟ ਕਾਲਜ 'ਚ ਚਲਾ ਜਾਏ ਤਾਂ ਕੋਰਸ ਬਹੁਤ ਟਫ ਹੈ, ਇਹ 'ਚ ਤਾਂ ਪੜ੍ਹਨਾ ਬਹੁਤ ਟਫ ਹੈ। ਜਦੋਂ ਬੱਚਾ ਮਿਸਗਾਈਡ ਹੋ ਜਾਂਦਾ ਤਾਂ ਉਹਦਾ ਕਰੀਅਰ ਬਿਲਕੁਲ ਹੀ ਹਿਲ ਜਾਂਦਾ। ਸੋ ਕੋਈ ਵੀ ਬੱਚਾ ਅਗਰ ਜਾ ਰਿਹਾ, ਦੇਖੋ ਤੁਸੀਂ ਅਗਰ ਜਿਹੜੇ ਵੀ ਕੋਰਸ ਦੇ ਵਿੱਚ ਉੱਥੇ ਅਪਲਾਈ ਕਰ ਰਹੇ ਹੋ, ਪਹਿਲੀ ਕੋਸ਼ਿਸ਼ ਇਹ ਕਰੋ ਕਿ university 'ਚ ਅਪਲਾਈ ਕਰੋ, ਕਾਲਜ ਦੇ ਵਿੱਚ ਅਪਲਾਈ ਨਾ ਕਰੋ। ਤੁਸੀਂ ਇਸ ਲਾਲਚ 'ਚ ਨਾ ਆਓ ਕਿ ਫੀਸ ਬਾਅਦ 'ਚ ਜਾਣੀ ਹੈ ਜਾਂ ਮੈਨੂੰ ਫੀਸ ਘੱਟ ਹੈ ਜਾਂ ਇਹ ਤਾਂ ਫਰਕ ਬਹੁਤ ਹੈ, ਤੇ ਤਾਂ ਪੜ੍ਹਨਾ ਹੀ ਨਹੀਂ ਪੈਣਾ, ਕਲਾਸਾਂ ਹੀ ਨਹੀਂ ਲੱਗਦੀਆਂ। high commission ਨੂੰ ਸਭ ਪਤਾ ਹੁੰਦਾ, ਹਰ ਕਾਲਜ ਦਾ ਪਤਾ ਹੁੰਦਾ, ਚਾਹੇ ਉਹ ਪ੍ਰਾਈਵੇਟ ਹੈ। ਤੁਸੀਂ ਬਿਲਕੁਲ ਸਹੀ ਕਿਹਾ ਕਿ ਪ੍ਰਾਈਵੇਟ ਕਾਲਜ ਵੀ ਇਸੇ ਲਈ ਖੁੱਲ੍ਹੇ ਆ, ਬਟ ਫਿਰ ਵੀ high commission ਕਦੀ ਪ੍ਰਾਈਵੇਟ, ਅਗਰ ਪ੍ਰਾਈਵੇਟ colleges ਤੋਂ high commission ਇੰਨਾ ਹੀ ਸੈਟੀਸਫਾਈ ਹੁੰਦਾ ਤਾਂ ਸਕਸੈਸ ਰੇਟ ਵੀ ਇਹਨਾਂ ਦਾ ਬਹੁਤ ਹਾਈ ਹੁੰਦਾ। ਤਾਂ ਪ੍ਰਾਈਵੇਟ colleges ਦੇ ਵਿੱਚ ਅਪਲਾਈ ਕਰਕੇ ਆਪਣਾ ਕਰੀਅਰ ਨਾ ਖਰਾਬ ਕਰੋ, ਕਿਉਂਕਿ ਇੱਕ ਵਾਰ ਤੁਹਾਡੀ refusal ਲੱਗ ਗਈ, ਫਿਰ ਤੁਹਾਨੂੰ ਕਿਸੇ ਹੋਰ university ਨੇ ਐਡਮਿਸ਼ਨ ਨਹੀਂ ਦੇਣੀ Australia ਦੇ ਵਿੱਚ। ਸੋ ਟਰਾਈ ਕਰੋ ਕਿ university 'ਚ ਅਪਲਾਈ ਕਰੋ, ਸਕਾਲਰਸ਼ਿਪਸ ਲਓ, ਕੈਂਪਸਿਸ ਬਹੁਤ ਵੱਡੇ ਆ, ਫਿਊਚਰ 'ਚ ਤੁਹਾਨੂੰ ਜੌਬ ਮਿਲੇਗੀ, ਤੁਸੀਂ ਅਲੱਗ-ਅਲੱਗ ਲੋਕਾਂ ਨਾਲ ਉੱਥੇ ਕੰਮ ਕਰਦੇ ਹੋ, ਤੁਹਾਡੀ ਗਰੂਮਿੰਗ ਹੁੰਦੀ ਹੈ, ਤੁਹਾਡੇ ਚਾਂਸਿਸ ਲਾਈਫ ਦੇ ਵਿੱਚ ਹੋਰ ਬ੍ਰੌਡਰ ਹੋ ਜਾਂਦੇ ਆ ਸਕਸੈਸਫੁਲ ਹੋਣ ਦੇ। ਸੋ ਇਹ ਛੋਟੇ-ਛੋਟੇ colleges 'ਚ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ ਹੈ, university 'ਚ ਅਪਲਾਈ ਕਰੋ ਔਰ ਇੱਕ ਅੱਛੀ ਜੌਬ ਲਈ ਟਰਾਈ ਕਰੋ।
ਜੀ ਬਿਲਕੁਲ, ਮੈਨੂੰ ਪੂਰੀ ਉਮੀਦ ਹੈ ਸਟੂਡੈਂਟਸ ਇਹ ਫਰਕ ਨੂੰ ਜ਼ਰੂਰ ਸਮਝ ਚੁੱਕੇ ਨੇ ਕਿ ਪ੍ਰਾਈਵੇਟ ਕਾਲਜ ਵਿੱਚ ਕਿਉਂ ਅਸੀਂ ਅਪਲਾਈ ਨਹੀਂ ਕਰਨਾ ਹੈ, ਕਿਉਂ ਅਸੀਂ ਸਰਕਾਰੀ university ਦੀ ਹੀ ਚੋਣ ਕਰਨੀ ਹੈ। ਤੁਸੀਂ ਸ਼ਾਰਟਕਟਸ ਵਿੱਚ ਕਦੇ ਵੀ ਨਾ ਜਾਇਆ ਕਰੋ। ਸਟੱਡੀ visa ਲਈ ਅਗਰ ਜਾ ਰਹੇ ਹੋ, ਮਿਹਨਤ ਜ਼ਰੂਰ ਕਰੋ ਪੜ੍ਹਾਈ ਦੇ ਨਾਲ। ਇੱਕ ਵਾਰੀ ਮਿਹਨਤ ਕੀਤੀ, ਤੁਹਾਡੇ ਪੂਰੀ ਜ਼ਿੰਦਗੀ ਕੰਮ ਆਉਣ ਵਾਲੀ ਹੈ। ਸੋ ਇਹ ਨਾ ਦੇਖੋ ਕਿ ਸਾਨੂੰ ਇੱਥੇ ਘੱਟ ਖਰਚਾ ਹੈ, ਉੱਥੇ ਜ਼ਿਆਦਾ ਖਰਚਾ ਹੈ। ਇੱਕ ਵਾਰੀ ਪੂਰੀ ਮਿਹਨਤ ਕਰ ਲਓ ਔਰ ਉਸ ਤੋਂ ਬਾਅਦ ਤੁਹਾਨੂੰ ਉਸ ਮਿਹਨਤ ਦਾ ਫਲ ਮਿਲੇਗਾ ਹੀ ਮਿਲੇਗਾ। ਸੋ I hope ਅੱਜ ਦੀ ਇਸ ਵੀਡੀਓ ਨਾਲ ਕਾਫੀ ਚੀਜ਼ਾਂ ਤੁਹਾਨੂੰ ਕਲੀਅਰ ਹੋ ਚੁੱਕੀਆਂ ਨੇ ਔਰ ਰਾਈਟ ਸਿਲੈਕਸ਼ਨ ਕਰਨ ਵੱਲ ਤੁਹਾਨੂੰ ਇੱਕ ਰਸਤਾ ਜ਼ਰੂਰ ਦਿਖ ਗਿਆ ਹੈ। ਫਿਰ ਵੀ ਮਨ ਦੇ ਵਿੱਚ ਕੋਈ ਸਵਾਲ ਹੈ, ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਤੁਸੀਂ ਕਾਲ ਕਰੋ, ਪੂਰੀ ਇਨਫੋਰਮੇਸ਼ਨ ਹਾਸਿਲ ਕਰੋ ਜਾਂ ਫਿਰ ਸਟੱਡੀਜ਼ ਕੇਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਆਓ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ, ਰਾਈਟ ਆਪਸ਼ਨਸ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਜੁਲਾਈ ਇਨਟੇਕ ਲਈ ਹੁਣ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਜੋ ਹੈ ਆਪਣਾ ਪ੍ਰੋਸੈਸ ਜ਼ਰੂਰ ਸ਼ੁਰੂ ਕਰ ਦਿਓ। ਢੇਰ ਸਾਰੀ ਫਾਈਲਸ ਲੱਗਣੀਆਂ ਹੁਣ ਤਾਂ, ਜਿਹੜੇ ਅੱਗੋਂ ਪਲੱਸ ਟੂ ਦੇ ਐਗਜ਼ਾਮਸ ਦੇਣੇ ਆ ਜਿਹੜੇ ਸਟੂਡੈਂਟਸ ਨੇ, ਉਹਨਾਂ ਦੀ ਫਾਈਲਸ ਵੀ ਆ ਜਾਣਗੀਆਂ। ਸੋ ਇਸ ਲਈ ਇਸ ਰਸ਼ ਦੇ ਵਿੱਚ ਤੁਸੀਂ ਪਿੱਛੇ ਨਾ ਰਹਿ ਜਾਓ, ਤਾਂ ਟਾਈਮਲੀ ਅਪਲਾਈ ਕਰਕੇ ਆਪਣੀ ਸੀਟ ਲਓ, ਆਪਣੇ ਮਨ ਚਾਹੇ ਕੋਰਸਿਸ ਦੇ ਨਾਲ ਅੱਗੇ ਵਧੋ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you ma'am.